ਮੁਰਦਾਬਾਦ, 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 ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕਾਂ ਦਾ ਇਕੱਠ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਾਵੇ, ਤੁਹਾਡੀਆਂ ਧੀਆਂ ਭੈਣਾਂ ਨੂੰ ਹਜ਼ਾਰ ਰੁਪਈਆ ਦੇ ਦਿੱਤਾ ਜਾਊਗਾ, ਕੀ ਇਸ ਜ਼ਿੰਦਗੀ ਲਈ ਲੜਦੇ ਰਵਾਂਗੇ? ਜਾਂ ਜਿਹੜੀ ਸੱਤਾ ਲਗਾਤਾਰ ਸਾਡੇ ਨਾਲ ਧੱਕਾ ਕਰੇ, ਕੀ ਉਹ ਸੱਤਾ ਨੂੰ ਉਦਾਂ ਬਰਦਾਸ਼ਤ ਕਰਦੇ ਰਵਾਂਗੇ? ਇਸ ਕਰਕੇ ਪਾਰਟੀ ਨੇ ਫੈਸਲਾ ਕੀਤਾ। ਇਹ ਨਹੀਂ ਕਿ ਇਹ ਲੋਕ ਇਹਨਾਂ ਚੀਜ਼ਾਂ ਤੋਂ ਦੁਖੀ ਨਹੀਂ, ਸਾਨੂੰ ਪਤਾ ਬਹੁਤ ਜ਼ਿਆਦਾ ਦੁਖੀ ਆ, ਪਰ ਜਿਹਨੂੰ ਕਹਿੰਦੇ ਰਾਜਨੀਤਿਕ ਚੇਤਨਤਾ, ਅਸੀਂ ਕਹਿੰਦੇ ਉਹ ਹੈ ਨਹੀਂ। ਇਹ ਦੁਸ਼ਮਣ ਮਿੱਤਰ ਦੀ ਪਛਾਣ ਅਜੇ ਸਾਡੇ ਲੋਕ ਨਹੀਂ ਕਰ ਸਕਦੇ। ਉਹ ਨਹੀਂ ਵੇਂਹਦੇ ਕਿ ਸਾਡੇ ਕਿਰਤ ਕਰਨ ਵਾਲਿਆਂ ਦੀਆਂ ਮੰਗਾਂ ਕੀ ਆ, ਸਾਡੇ ਲਈ ਨੀਤੀ ਕੀ ਹੋਵੇ। ਅੱਜ ਸਾਡੀ ਚੇਤਨਤਾ ਹੀ ਆ ਨਾ। ਸਾਡੇ ਜਿਹੜੇ ਮੁਲਾਜ਼ਮ ਭਰਾ ਅੱਜ ਪੈਨਸ਼ਨ ਦੀ ਮੰਗ ਕਰਦੇ ਆ, ਇਹਨਾਂ ਨੂੰ ਪੁੱਛ ਲਿਆ ਜਾਵੇ ਵੀ ਸਾਰੀ ਜ਼ਿੰਦਗੀ ਵੋਟਾਂ ਸਾਡੇ ਮੁਲਾਜ਼ਮਾਂ ਨੇ ਕਿਹਨਾਂ ਨੂੰ ਪਾਈਆਂ? ਸਾਡੇ ਦੇਸ਼ ਦੇ ਕੁਦਰਤੀ ਸਰੋਤਾਂ ਨੂੰ ਲੁੱਟਦੀ ਆ। ਜਿਹੜੀ ਨੀਤੀ ਸਾਡੀਆਂ ਜਿਹੜੀਆਂ ਛੋਟੀਆਂ-ਛੋਟੀਆਂ ਜਾਇਦਾਦਾਂ, ਛੋਟੇ-ਛੋਟੇ ਕਾਰੋਬਾਰ ਸੀ, ਉਹਨਾਂ ਨੂੰ ਲੁੱਟ ਕੇ ਕਾਰਪੋਰੇਟ ਦੇ ਹਵਾਲੇ ਕਰੀ ਜਾ ਰਹੀ ਆ। ਉਹ ਨੀਤੀ ਆ ਜਿਹੜੀ ਗਰੀਬ ਨੂੰ ਹੋਰ ਗਰੀਬ ਬਣਾਉਂਦੀ ਆ, ਅਮੀਰ ਨੂੰ ਹੋਰ ਅਮੀਰ ਬਣਾਉਂਦੀ ਆ, ਤੇ ਉਹ ਇਹਦੇ ਲਈ ਵੋਟਾਂ ਨਾਲ ਆਉਂਦੇ ਆ ਤੇ ਵੋਟਾਂ ਲੈਣ ਲਈ ਕਈ ਵਾਰ ਲਾਰੇ ਲਾਏ ਜਾਂਦੇ ਆ, ਲਾਭ ਦੇਣ ਦੀ ਗੱਲ ਕੀਤੀ ਜਾਂਦੀ ਆ, ਤੇ ਬਹੁਤ ਵਾਰ ਸਾਨੂੰ ਜਾਤਾਂ ਦੇ ਨਾਂ ਦੇ ਉੱਤੇ, ਧਰਮ ਦੇ ਨਾਂ ਦੇ ਉੱਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸਾਡੇ ਮਸਲਿਆਂ ਦੇ ਉੱਤੇ ਕਿਤੇ ਗੱਲ ਨਹੀਂ। ਆ ਸਾਡੇ ਸੰਵਿਧਾਨ 'ਚ ਮਿਲੇ ਹੱਕ ਖੋਹੇ ਜਾ ਰਹੇ ਆ। ਆਰਐਸਐਸ ਇਸ ਕਰਕੇ ਨਹੀਂ ਉਹ ਧਰਮ ਦੀ ਗੱਲ ਕਰ ਰਹੀ ਕਿ ਉਹਨਾਂ ਨੇ ਜਿਹੜੇ ਬਿਹਾਰ ਦੇ, ਯੂਪੀ ਦੇ, ਜਿਹੜੇ ਉੜੀਸਾ ਦੇ ਬਹੁਤ ਸਾਰੇ ਪਛੜੇ ਲੋਕ ਆ, ਗਰੀਬ ਰੋਟੀ ਤੋਂ ਵੀ ਆਤਰ ਆ, ਉਹਨਾਂ ਲੋਕਾਂ ਦੀ ਜ਼ਿੰਦਗੀ ਬਿਹਤਰ ਕਰ ਦੇਣੀ ਆ। ਉਹ ਰਾਜ ਸੱਤਾ ਤੇ ਜਾ ਕੇ ਅਡਾਨੀ ਦੀ ਜ਼ਿੰਦਗੀ ਬਿਹਤਰ ਕਰਦੇ ਆ, ਅੰਬਾਨੀ ਦੀ ਜ਼ਿੰਦਗੀ ਬਿਹਤਰ ਕਰਦੇ ਆ। ਇਸ ਰਾਜਨੀਤੀ ਨੂੰ ਅਸੀਂ ਅਜੇ ਤੱਕ ਸਮਝਿਆ ਨਹੀਂ। ਇਸ ਕਰਕੇ ਇਸ ਰਾਜਨੀਤੀ ਨੂੰ ਅਸੀਂ ਸਮਝਾਉਣਾ ਚਾਹੁੰਦੇ ਆ ਵੀ ਅੱਜ ਸਾਡੇ ਸਾਰਿਆਂ ਚੀਜ਼ਾਂ ਦਾ ਦੁੱਖ ਉਸ ਨੀਤੀ 'ਚ ਪਿਆ, ਜਿਹੜੀ ਨੀਤੀ ਇਕੱਲੇ ਸਾਡੇ ਦੇਸ਼ ਦੀ ਨਹੀਂ, ਸਾਡੇ ਦੇਸ਼ ਨਾਲ ਜਿਨ੍ਹਾਂ ਨੂੰ ਅਸੀਂ ਸਾਮਰਾਜੀਆਂ ਨੂੰ ਕੱਢਿਆ ਸੀ, ਸਾਡੇ ਗਦਰੀ ਬਾਬਿਆਂ ਨੇ, ਬੱਬਰ ਅਕਾਲੀਆਂ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ, ਕਰਤਾਰ ਸਿੰਘ ਸਰਾਭੇ ਵਰਗੇ ਯੋਧਿਆਂ ਨੇ, ਉਹਨਾਂ ਦੀ ਨੀਤੀ ਉਹ ਡਬਲਯੂ ਟੀ ਓ ਬਣਾਉਂਦਾ, ਉਹਨਾਂ ਦੀ ਨੀਤੀ ਸੰਸਾਰ ਬੈਂਕ ਬਣਾਉਂਦੀ ਆ। ਮਨੂਵਾਦੂ ਵਾਦ ਦੀ ਵਿਚਾਰਧਾਰਾ ਆ, ਜਿਹੜੀ ਜਦੋਂ ਗੁਰੂ ਸਾਹਿਬ ਜਨੇਊ ਪਾਉਣ ਤੋਂ ਨਾਂਹ ਕਰਦੇ ਆ, ਜਦੋਂ ਗੁਰੂ ਸਾਹਿਬ ਪਾਣੀ ਜਿਹੜਾ ਉਹ ਦੇ ਰਿਹਾ ਸੂਰਜ ਨੂੰ, ਉਹਦੇ ਤੋਂ ਨਾਂਹ ਕਰਦੇ ਆ, ਜਦੋਂ ਸਾਡੇ ਗੁਰੂਆਂ ਨੇ ਜਾਤ ਪਾਤ ਜਾਂ ਔਰਤ, ਉਹ ਕਹਿੰਦੇ ਜੁੱਤੀ ਨਾਲ ਦਬਾ ਕੇ ਰੱਖੀ ਜਾ ਸਕਦੀ ਆ। ਸਾਡੇ ਗੁਰੂਆਂ ਆਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਉਹਨਾਂ ਨੇ ਉਹ ਸਤੀ ਦੀ ਹਰ ਚੀਜ਼ ਦੀ ਪ੍ਰਥਾ ਖਤਮ ਕੀਤੀ, ਪਰ ਉਹ ਮਨੂਵਾਦੀ ਵਿਵਸਥਾ ਆ ਜਿਹੜੀ ਇਹ ਸਾਰੀ ਵਿਵਸਥਾ ਫੇਰ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਆ। ਉਹ ਜਾਤਾਂ ਕਹਿੰਦੇ ਉੱਪਰੋਂ ਬਣ ਕੇ ਆਈਆਂ, ਇਹ ਕੁਦਰਤ ਦਾ ਨਿਯਮ ਆ, ਇਹਦੇ ਮੁਤਾਬਕ ਕੰਮ ਚੱਲਣਾ ਚਾਹੀਦਾ। ਉਹ ਨਹੀਂ ਕਹਿੰਦੇ ਜਿਹੜਾ ਕਿਰਤੀ ਦਾ ਬੱਚਾ ਉਹ ਪੜ੍ਹ ਸਕੇ, ਉਹ ਕਹਿੰਦੇ ਇਹਨੂੰ ਗਿਆਨ ਲੈਣ ਦਾ ਕੋਈ ਹੱਕ ਨਹੀਂ। ਉਹ ਕਹਿੰਦੇ ਜੇ ਗਿਆਨ ਦੀ ਜਾਂ ਕੋਈ ਚੰਗੀ ਗੱਲ ਸੁਣ ਲਵੇ, ਇਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾ ਦੇਣਾ ਚਾਹੀਦਾ। ਜੇ ਇਹ ਕੋਈ ਸੰਸਕਾਰੀ ਜਿਹੜੇ ਬ੍ਰਾਹਮਣ ਆ, ਉਹਨਾਂ ਨਾਲ ਕਿਸੇ ਦਲਿਤ ਦੀ ਬਾਂਹ ਵੀ ਲੱਗ ਜਾਏ, ਟਕਰਾ ਵੀ ਜਾਵੇ, ਉਹਨੂੰ ਬਾਂਹ ਕੱਟਣ ਦਾ ਅਧਿਕਾਰ ਆ। ਇਦਾਂ ਦੀ ਵਿਵਸਥਾ ਉਹ ਲਾਗੂ ਕਰਨੀ ਚਾਹੁੰਦੇ ਆ। ਆਉਣ ਵਾਲੇ ਸਮੇਂ 'ਚ ਦੁੱਖ ਹੁੰਦਾ ਜਦੋਂ ਕਿਰਤ ਕਰਨ ਵਾਲੇ ਲੋਕ, ਜਿਨ੍ਹਾਂ ਨੂੰ ਗੁਰੂਆਂ ਨੇ, ਸਾਡੇ ਉਹਨਾਂ ਦੇਸ਼ ਭਗਤਾਂ ਦੇ ਫਲਸਫੇ ਨੇ ਬਾਹਰ ਕੱਢ ਕੇ ਲਿਆਂਦਾ, ਅੱਜ ਅਸੀਂ ਭਰਾਵਾਂ ਵਾਂਗੂ ਵਰਤਦੇ ਆ, ਭਰਾਵਾਂ ਵਾਂਗੂ ਰਹਿੰਦੇ ਆ, ਉਹਨਾਂ ਨੂੰ ਫੇਰ ਉਹ ਦਲਦਲ ਦੇ ਵਿੱਚ ਧੱਸਣਾ ਚਾਹੁੰਦੇ ਆ। ਪਰ ਜਦੋਂ ਬੀਜੇਪੀ ਦਾ ਝੰਡਾ ਲੈ ਕੇ ਅੱਗੇ ਵਧਦੇ ਆ, ਉਦੋਂ ਦੁੱਖ ਹੁੰਦਾ। ਆਪਾਂ ਨੂੰ ਪਤਾ, ਆਪਾਂ ਪੰਜਾਬ ਦੇ ਕਿਸਾਨਾਂ ਨੇ ਇੱਥੋਂ ਮੋਰਚਾ ਸ਼ੁਰੂ ਕੀਤਾ, ਦਿੱਲੀ ਤੱਕ ਗਏ ਤੇ ਦਿੱਲੀ ਤੇ ਜਾ ਕੇ ਪਹਿਲੀ ਵਾਰ ਮੋਦੀ ਨੂੰ, ਆਰਐਸਐਸ ਨੂੰ ਆਪਣੀ ਹਾਰ ਦਾ ਮੂੰਹ ਦਾ ਸਾਹਮਣਾ, ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਹਾਰ ਤੋਂ ਉਦੋਂ ਦਾ ਉਹ ਤੜਫ ਦੀਏ। ਸਾਡੇ ਲਈ ਇੱਕ ਸਬਕ ਸੀ ਉੱਥੋਂ ਕਿ ਅਸੀਂ ਜਦੋਂ ਪੰਜਾਬ ਤੋਂ ਚੱਲੇ, ਹਰਿਆਣੇ ਵਾਲੇ ਸਾਡੇ ਨਾਲ ਜੁੜੇ ਤੇ ਨਾਲ ਰਾਜਸਥਾਨ ਵਾਲੇ ਆ ਗਏ, ਪਰਿਓਂ ਮਹਾਰਾਸ਼ਟਰ ਵਾਲੇ ਆ ਗਏ। ਅਸੀਂ ਵੇਖਿਆ ਵੀ ਸਾਡੀ ਏਕਤਾ ਇਹਦੇ ਚ ਬਲ ਆ। ਅਸੀਂ ਵੇਖਿਆ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਅਸੀਂ ਇੱਕ ਸਟੇਜ ਦੇ ਉੱਤੇ ਬਹਿੰਦੇ ਆ, ਲਾਗੇ ਪਾਠ ਹੋ ਰਿਹਾ, ਪਰਲੇ ਪਾਸੇ ਸਾਡੇ ਹਿੰਦੂ ਭਰਾ ਆਪਣੀਆਂ ਰਸਮਾਂ ਕਰ ਰਹੇ ਆ। ਕਿਤੇ ਹਿੰਦੂਆਂ ਦਾ ਲੰਗਰ ਲੱਗਾ, ਕਿਤੇ ਸਿੱਖਾਂ ਦਾ ਲੰਗਰ ਲੱਗਾ, ਕਿਤੇ ਮੁਸਲਮਾਨਾਂ ਦਾ ਲੰਗਰ ਲੱਗਾ। ਉਹ ਸਾਂਝੇ ਲੰਗਰਾਂ ਰਾਹੀਂ ਅਸੀਂ ਉਹ ਲੜ ਕੇ ਇੱਕ ਜਿੱਤ ਪ੍ਰਾਪਤ ਕੀਤੀ ਆ।
ਨਰੇਗਾ ਸਕੀਮ ਤਹਿਤ ਲੋਕ ਮਜ਼ਦੂਰਾਂ ਨੂੰ ਕੰਮ ਦਿਓ, ਸਾਰੇ ਪਰਿਵਾਰ ਨੂੰ ਸਾਰਾ ਸਾਲ ਕੰਮ ਦਿਓ ਤੇ ਦਿਹਾੜੀ ਅਸੀਂ ਫੈਸਲਾ ਕੀਤਾ ਦਿਹਾੜੀ ਘੱਟੋ ਘੱਟ ਸੱਤ ਸੌ ਰੁਪਈਆ ਕੀਤੀ ਜਾਵੇ। ਪਰ ਪੰਜਾਬ ਦੇ ਹਾਕਮ ਜਿਹੜੇ ਪਿੰਡਾਂ ਦੇ ਚੌਧਰੀ ਆ, ਐਤਕੀ ਪੰਚਾਇਤ ਦੀਆਂ ਚੋਣਾਂ ਹੋ ਕੇ ਗਈਆਂ, ਪੰਜਾਬ ਦੇ ਹਾਕਮਾਂ ਨੇ ਫਰਮਾਨ ਪੰਚਾਇਤਾਂ ਨੂੰ ਜਾਰੀ ਕਰ ਦਿੱਤਾ। ਅੱਗੇ ਜਿੱਥੇ ਅਸੀਂ ਚਲਾ ਰਹੇ ਹਾਂ ਮਨਰੇਗਾ, ਵੱਖ-ਵੱਖ ਪਿੰਡਾਂ 'ਚ ਮਨਰੇਗਾ ਯੂਨੀਅਨ ਬਣਾਈ ਆ, ਉਹਦੇ ਤਹਿਤ ਮਨਰੇਗਾ 'ਚ ਕੰਮ ਕਰ ਰਹੇ ਆ। ਪਿੰਡਾਂ ਦੇ ਜਿਹੜੇ ਘੜੰਮ ਚੌਧਰੀ ਆ, ਭੈਣੋ ਤੇ ਭਰਾਓ, ਪਿੰਡਾਂ ਦੇ ਸਰਪੰਚ, ਪਿੰਡਾਂ ਦਾ ਜਿਹੜਾ ਬੀਡੀਓ ਆ, ਉਹਦਾ ਸੈਕਟਰੀ ਆ, ਮਜ਼ਦੂਰਾਂ ਦੇ ਮਾਸਟਰ ਰੋਲ ਤੇ ਸਾਈਨ ਨਹੀਂ ਕਰ ਰਿਹਾ। ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਵੀ ਪੰਜਾਬ ਦੇ ਮਜ਼ਦੂਰਾਂ ਦੀਆਂ ਭਖਦੀਆਂ ਮੰਗਾਂ ਨੂੰ ਲੈ ਕੇ ਅਸੀਂ ਦਸੰਬਰ ਦੇ ਤਿੰਨ ਦਿਨ ਦਿੱਤਾ ਪ੍ਰੋਗਰਾਮ ਸਾਰੇ ਪੰਜਾਬ 'ਚ, ਬਾਰਾਂ ਤੇ ਗਿਆਰਾਂ, ਬਾਰਾਂ, ਤੇਰਾਂ ਦਸੰਬਰ ਦਾ ਦਿਨ ਚੁਣਿਆ। ਪੰਜਾਬ ਦੇ ਐਸਡੀਐਮ ਕੇਂਦਰ ਜਾਮ ਕਰਕੇ ਮਜ਼ਦੂਰਾਂ ਦੇ ਭਖਦੇ ਮੁੱਦੇ, ਜਿਹਦੇ ਨਾਲ ਆਮ ਆਦਮੀ ਪਾਰਟੀ ਨੇ ਗਰੀਬ ਲੋਕਾਂ ਤੋਂ ਵੋਟਾਂ ਲਈਆਂ, ਅੱਜ ਵੋਟਾਂ ਲੈ ਕੇ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ।